ਉਹ ਆ ਸਕਦਾ ਜੀ। ਆਪਾਂ live ਗੱਲਾਂ ਬਾਤਾਂ ਕਰਦੇ ਹਾਂ ਹਨਾ, FITNESS ਨੂੰ ਲੈ ਕੇ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ। ਸੋ ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਬੈਠਾ ਵਾ ਇਸ ਟਾਈਮ ਹੈ ਨਾ, ਤਾਂ ਉਹ live ਦੇ ਵਿੱਚ ਆ ਕੇ ਜੁੜ ਸਕਦਾ ਵਾ ਮੇਰੇ ਨਾਲ। ਕੋਈ ਵੀ ਗੱਲਬਾਤ ਆ ਜਿਹੜਾ ਉਹ FITNESS ਦੇ ਰਿਗਾਰਡਿੰਗ ਹੈ ਨਾ, ਭਾਰ ਕਿਵੇਂ ਘਟਾਉਣਾ, ਭਾਰ ਕਿਵੇਂ ਵਧਾਉਣਾ ਤੇ ਸਾਨੂੰ ਕੀ ਕੁਛ ਜਿਹੜਾ ਉਹ ਖਾਣਾ ਚਾਹੀਦਾ ਹੈ ਨਾ, ਤਾਂ ਉਹ ਮੇਰੇ ਨਾਲ ਆ ਕੇ ਗੱਲਬਾਤ ਕਰ ਸਕਦਾ ਵਾ। ਸੋ ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਫ੍ਰੀ ਹੈਗਾ ਤਾਂ ਇਸ ਟਾਈਮ ਉਹ ਜੁੜ ਸਕਦਾ ਜੀ ਹੈ ਨਾ। ਮੈਨੂੰ ਲੱਗਦਾ ਜੀ ਸਾਰੇ ਹੀ ਬਿਜ਼ੀ ਲੱਗਦੇ ਅੱਜ, ਹਜੇ ਤੱਕ ਤਾਂ ਕੋਈ ਆਇਆ ਨਹੀਂ ਹੈਗਾ, ਨਹੀਂ ਤਾਂ ਉੱਦਾਂ ਕਾਫੀ ਮੇਰੇ ਭੈਣ ਭਰਾ ਵਾ ਜਿਹੜੇ ਜੁੜ ਜਾਂਦੇ ਹੁੰਦੇ ਆ live ਦੇ ਵਿੱਚ, ਅੱਜ ਮਤਲਬ ਵੀ ਹੈ ਹੀ ਨਹੀਂ ਗੇ। ਸੋ ਆਪਾਂ ਦਸ ਪੰਦਰਾਂ ਮਿੰਟ ਆ ਜਿਹੜਾ ਆਪਾਂ live ਆਵਾਂਗੇ ਦਸ ਪੰਦਰਾਂ ਮਿੰਟ ਦੇ ਲਈ। ਸੋ ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਫ੍ਰੀ ਬੈਠਾ ਤਾਂ ਉਹ live ਦੇ ਵਿੱਚ ਆ ਆ ਸਕਦਾ ਜੀ। ਅਤੇ ਅਗਰ ਕੋਈ ਇਸ ਟਾਈਮ ਮੇਰਾ live ਦੇਖਦਾ ਪਿਆ ਤਾਂ ਪਲੀਜ਼ ਮੈਨੂੰ ਦੱਸੋ ਵੀ ਜਿਹੜੀ ਮੇਰੀ ਆਵਾਜ਼ ਆ ਜੀ ਉਹ ਕਲੀਅਰ ਸੁਣਾਈ ਦੇ ਰਹੀ ਹੈ ਜੀ ਤੁਹਾਨੂੰ।
ਦਰਵਾਜ਼ਾ ਖੋਲ, ਦਰਵਾਜ਼ਾ ਖੋਲ ਦੇ, ਦਰਵਾਜ਼ਾ ਖੋਲ।
ਸੋ ਜਿਹੜੇ ਮੈਂ ਨਾ ਅੱਜ ਇੱਕ ਵੀਡੀਓ ਜਿਹੜੀ ਉਹ ਅਪਲੋਡ ਕੀਤੀ ਆ ਵੀ ਤੁਸੀਂ ਮਤਲਬ ਵੀ ਜਿਹੜੇ ਮੇਰੇ ਨਾ ਬਹੁਤ ਭੈਣ ਭਰਾ ਸੀਗੇ ਜਿਹੜੇ ਮੈਨੂੰ ਨਾ ਡਾਈਟ ਪਲਾਨ ਦੇ ਬਾਰੇ ਪੁੱਛਦੇ ਹੁੰਦੇ ਸੀ, ਮੈਂ ਨਾ ਅੱਜ ਇੱਕ ਡਾਈਟ ਪਲਾਨ ਦੇ ਬਾਰੇ ਵੀਡੀਓ ਬਣਾ ਕੇ ਪਾਈ ਆ ਵੀ ਜਿਹੜਾ ਤੁਸੀਂ ਮਤਲਬ ਵੀ ਭਾਰ ਘਟਾਉਣਾ ਚਾਹੁੰਦੇ ਹੋ ਉਹ ਜਿਹੜਾ ਡਾਈਟ ਪਲਾਨ ਆ ਹਨਾ, ਸੋ ਤੁਸੀਂ ਉਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰ ਸਕਦੇ ਹੋ। ਬਹੁਤ ਵਧੀਆ ਡਾਈਟ ਪਲਾਨ ਆ ਹਨਾ। ਉਹ ਡਾਈਟ ਪਲਾਨ ਨੂੰ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਵਾ ਜਿਹੜਾ ਉਹ ਫੋਲੋ ਕਰ ਸਕਦਾ ਵਾ ਉਹਨੂੰ, ਅਤੇ ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਘਟੇਗਾ ਹੀ ਘਟੇਗਾ ਹੈ ਨਾ। ਸੋ ਉਹਦੇ ਵਿੱਚ ਮੈਂ ਬ੍ਰੇਕਫਾਸਟ ਤੋਂ ਲੈ ਕੇ ਹੈ ਨਾ, ਬ੍ਰੇਕਫਾਸਟ, ਲੰਚ, ਡਿਨਰ ਸਾਰਾ ਕੁਛ ਮਤਲਬ ਵੀ ਕੀਤਾ ਹੋਇਆ ਜੀ ਉਹਦੇ 'ਚ। ਅਤੇ ਤੁਸੀਂ ਉਹ ਡਾਈਟ ਪਲਾਨ ਆ ਜਿਹੜਾ ਉਹ ਤੁਸੀਂ ਯੂਜ਼ ਕਰ ਸਕਦੇ ਹੋ ਅਤੇ ਖਾ ਸਕਦੇ ਹੋ ਹੈ ਨਾ। ਤੁਹਾਡਾ ਤੁਹਾਨੂੰ ਉਹਦੇ ਨਾਲ ਕਾਫੀ ਜਿਹੜਾ ਤੁਹਾਡਾ weight ਆ ਉਹਦੇ ਨਾਲ ਘੱਟ ਜਾਏਗਾ। ਅਤੇ ਬਾਕੀ ਹੈ ਨਾ ਉਹਦੇ ਵਿੱਚ ਮੈਂ ਜਿਹੜੀ ਕੁਛ ਚੀਜ਼ਾਂ ਦੱਸੀਆਂ ਹੋਈਆਂ ਨੇ ਵੀ ਤੁਸੀਂ ਕੀ ਮਤਲਬ ਵੀ ਕਿਵੇਂ ਬਣਾਉਣੀ ਹੈ ਨਾ, ਜੇ ਤੁਹਾਨੂੰ ਮਤਲਬ ਵੀ ਸਮਝ ਨਹੀਂ ਨਾ ਆਉਂਦਾ ਹੈਗਾ, ਜਿਵੇਂ ਮੈਂ ਬ੍ਰੇਕਫਾਸਟ ਦੇ ਵਿੱਚ ਦੱਸਿਆ ਹੋਇਆ ਵਾ ਤੁਸੀਂ ਓਟਸ ਦੀਆਂ ਟਿੱਕੀਆਂ ਬਣਾ ਕੇ ਖਾ ਲਓ, ਫਿਰ ਲੰਚ ਦੇ ਵਿੱਚ ਦੱਸਿਆ ਹੋਇਆ, ਅਤੇ ਇੱਕ ਮੈਂ ਸੂਪ ਦੇ ਬਾਰੇ ਦੱਸਿਆ ਹੋਇਆ ਜਿਹੜਾ ਰਾਤ ਨੂੰ ਤੁਸੀਂ ਸੂਪ ਪੀਣਾ, ਉਹਦੇ ਨਾਲ ਤੁਹਾਡਾ ਜਿਹੜਾ ਬਹੁਤ ਜ਼ਿਆਦਾ ਬੇਡੀ ਬੋਡੀ weight ਜਿਹੜਾ ਘੱਟ ਜਾਏਗਾ ਹੈ ਨਾ। ਸੋ ਅਗਰ ਤੁਸੀਂ ਉਹ ਸੂਪ ਵੀ ਅਗਰ ਤੁਹਾਨੂੰ ਬਣਾਉਣਾ ਆਉਂਦਾ ਤਾਂ ਠੀਕ ਆ, ਅਗਰ ਨਹੀਂ ਬਣਾਉਣਾ ਆਉਂਦਾ ਤਾਂ ਪਲੀਜ਼ ਤੁਸੀਂ ਮੈਨੂੰ ਦੱਸ ਦਿਓ, ਵੀਡੀਓ ਥੱਲੇ ਕਮੈਂਟ ਕਰਕੇ ਦੱਸ ਦਿਓ, ਅਤੇ ਫਿਰ ਆਪਾਂ ਮੈਂ ਤੁਹਾਨੂੰ ਸੂਪ ਬਣਾਉਣਾ ਵੀ ਸਿਖਾ ਦਾਂਗਾ ਵੀ ਤੁਸੀਂ ਜਿਹੜਾ ਸੂਪ ਆ ਕਿਵੇਂ ਤੁਸੀਂ ਬਣਾ ਸਕਦੇ ਹੋ ਹੈ ਨਾ ਜੀ। ਅਤੇ ਉਹਦੇ ਉਹ ਬਹੁਤ ਵਧੀਆ ਡਾਈਟ ਪਲੈਨ ਆ, ਉਹਨੂੰ ਕੋਈ ਵੀ ਡਾਈਟ ਪਲੈਨ ਆ ਜਿਹੜਾ ਉਹਨੂੰ ਯੂਜ਼ ਕਰ ਸਕਦਾ। ਪਹਿਲਾਂ ਤੁਸੀਂ ਦਸ ਦਿਨ ਦੇ ਲਈ ਯੂਜ਼ ਕਰਕੇ ਦੇਖੋ, ਦਸ ਦਿਨ ਦੇ ਵਿੱਚ ਵੀ ਹੈ ਨਾ, ਦਸ ਦਿਨ ਤੋਂ ਬਾਅਦ ਦੇਖਿਓ ਤਾਂ ਤੁਹਾਨੂੰ ਕਿੰਨਾ ਫਰਕ ਪੈ ਜਾਏਗਾ ਹੈ ਨਾ। ਜੇ ਤੁਹਾਨੂੰ ਦਸ ਦਿਨਾਂ ਦੇ ਵਿੱਚ ਫਰਕ ਪੈ ਗਿਆ ਅਤੇ ਉਹ ਤੋਂ ਬਾਅਦ ਫਿਰ ਤੁਸੀਂ ਉਹਨੂੰ ਕੰਟੀਨਿਊ ਰੱਖ ਸਕਦੇ ਹੋ, ਉਸੇ ਡਾਈਟ ਪਲਾਨ ਨੂੰ ਤੁਸੀਂ ਕੰਟੀਨਿਊ ਰੱਖ ਸਕਦੇ ਹੋ ਜੀ ਉਹਨੂੰ ਤੁਸੀਂ, ਤੁਹਾਡਾ ਭਾਰ ਉਹਦੇ ਨਾਲ ਘਟੇਗਾ ਹੀ ਘਟੇਗਾ ਇੱਕ ਸੌ ਇੱਕ ਪਰਸੈਂਟ। ਅਤੇ ਫਿਰ ਉਸ ਤੋਂ ਬਾਅਦ ਮੈਂ ਇੱਕ ਹੋਰ ਡਾਈਟ ਪਲਾਨ ਆ ਜਿਹੜਾ ਮੈਂ ਤੁਹਾਡੇ ਵਾਸਤੇ ਲੈ ਕੇ ਆਵਾਂਗਾ, ਅਤੇ ਤੁਸੀਂ ਫਿਰ ਉਹਨੂੰ ਵੀ ਤੁਸੀਂ ਮਤਲਬ ਵੀ ਇਹ ਦਸ ਪੰਦਰਾਂ ਦਿਨ ਬਾਅਦ ਇਹ ਡਾਈਟ ਪਲਾਨ ਤੁਸੀਂ ਯੂਜ਼ ਕਰਿਓ, ਫਿਰ ਦਸ ਜਿਹੜਾ ਮੈਂ ਨਵਾਂ ਲੈ ਕੇ ਆਵਾਂਗਾ ਫਿਰ ਉਹ ਤੋਂ ਤੁਸੀਂ ਚੇਂਜ ਹੋ ਕੇ ਤੁਸੀਂ ਉਹਦੇ 'ਤੇ ਹੋ ਜਿਓ, ਹੈ ਨਾ। ਫਿਰ ਉਹ ਤੁਸੀਂ ਡਾਈਟ ਪਲਾਨ ਆ ਜਿਹੜਾ ਤੁਸੀਂ ਉਹਨੂੰ ਫੋਲੋ ਕਰਿਓ, ਉਹਦੇ ਨਾਲ ਜਿਹੜਾ ਤੁਹਾਡਾ ਬੋਡੀ weight ਆ ਕਾਫੀ ਹੱਦ ਤੱਕ ਤੁਹਾਡਾ ਘੱਟ ਜਾਏਗਾ। ਕਿਉਂਕਿ ਜਿਹੜਾ ਅੱਜ ਦੀ ਮੈਂ ਵੀਡੀਓ ਹੁਣ ਅਪਲੋਡ ਕੀਤੀ ਹੈ ਸਾਢੇ ਸੱਤ ਵਜੇ, ਉਹ ਬਹੁਤ ਵਧੀਆ ਮਤਲਬ ਡਾਈਟ ਪਲਾਨ ਆ, ਉਹਨੂੰ ਕੋਈ ਵੀ ਯੂਜ਼ ਕਰ ਸਕਦਾ। ਉਹਦੇ ਵਿੱਚ ਮੈਂ ਯਾਨੀ ਬਹੁਤ ਕੁਛ ਮਤਲਬ ਵੀ ਉਹਦੇ ਵਿੱਚ ਆਪਾਂ ਪ੍ਰੋਟੀਨ ਵੀ ਐਡ ਕੀਤਾ ਵਾ, ਫਾਈਬਰ ਵੀ ਉਹਦੇ ਵਿੱਚ ਮੈਂ ਐਡ ਕੀਤਾ ਵਾ, ਕਾਰਬੋਹਾਈਡਰੇਟ ਵੀ ਉਹਦੇ ਵਿੱਚ ਮੈਂ ਐਡ ਕੀਤੇ ਆ, ਸਾਰਾ ਕੁਛ ਮੈਂ ਉਹਦੇ ਵਿੱਚ ਮਤਲਬ ਵੀ ਐਡ ਕੀਤਾ ਹੋਇਆ ਵਾ। ਉਹਨੂੰ ਮਤਲਬ ਵੀ ਜਿਹੜੇ ਮੇਰੇ ਭੈਣ ਭਰਾ ਨੋਨ ਵੈਜ ਨਹੀਂ ਖਾਂਦੇ ਹੈਗੇ ਨਾ, ਉਹਨਾਂ ਲਈ ਸਭ ਤੋਂ ਵਧੀਆ ਵਾ, ਕਿਉਂਕਿ ਉਹ ਜਿਹੜਾ ਡਾਈਟ ਪਲਾਨ ਆ ਉਹ ਪਿਓਰ ਵੈਜੀਟੇਰੀਅਨ ਆ, ਹੈ ਨਾ। ਉਹਦੇ ਵਿੱਚ ਕੋਈ ਵੀ ਮਤਲਬ ਨੋਨ ਵੈਜ ਇਹੋ ਜਿਹੀ ਚੀਜ਼ ਨਹੀਂ ਹੈਗੀ, ਅਤੇ ਜਿਹੜਾ ਮਤਲਬ ਵੀ ਵੈਜ ਵਾ, ਹੈ ਨਾ, ਵੈਜੀਟੇਰੀਅਨ ਆ, ਉਹ ਉਹ ਖਾ ਸਕਦਾ diet plan, pure vegetarian diet plan ਆ ਜੀ ਉਹ, ਅਤੇ ਵਧੀਆ ਡਾਈਟ ਪਲੈਨ ਆ, ਅਤੇ ਉਹਦੇ ਨਾਲ ਤੁਹਾਨੂੰ ਮਤਲਬ ਵੀ ਬਹੁਤ ਬੈਨੀਫਿਟ ਹੋਏਗਾ ਤੁਹਾਨੂੰ, ਹੈ ਨਾ। ਤੁਸੀਂ ਕਾਫੀ ਮਤਲਬ ਵੀ weight ਘਟਾ ਸਕਦੇ ਹੋ ਤੁਸੀਂ ਉਹਨੂੰ ਯੂਜ਼ ਕਰਕੇ ਅਗਰ ਤੁਸੀਂ, ਬਟ ਇਹ ਆ ਵੀ ਤੁਸੀਂ ਉਹਨੂੰ ਸਟ੍ਰਿਕਟਲੀ ਤੁਸੀਂ ਉਹਨੂੰ ਫੋਲੋ ਕਰਨਾ ਹੀ ਕਰਨਾ। ਅਤੇ ਇੱਕ ਨਾ ਉਹਦੇ 'ਚ ਮੈਂ ਪੰਜ ਗੱਲਾਂ ਦੱਸੀਆਂ ਹੋਈਆਂ ਨੇ ਵੀ ਜੇ ਤੁਸੀਂ ਆਪਣਾ ਬੋਡੀ weight ਆ ਜਿਹੜਾ ਤੁਸੀਂ ਘਟਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਜਿਹੜੀਆਂ ਪੰਜ ਛੇ ਗੱਲਾਂ ਨੇ ਤੁਸੀਂ ਉਹਦਾ ਧਿਆਨ ਰੱਖਣਾ ਵਾ, ਹੈ ਨਾ। ਜੇ ਤੁਸੀਂ ਉਹ ਪੰਜ ਗੱਲਾਂ ਦਾ ਤੁਸੀਂ ਮਤਲਬ ਵੀ ਸਟ੍ਰਿਕਟਲੀ ਤੁਸੀਂ ਪੰਜ ਗੱਲਾਂ ਨੂੰ ਫੋਲੋ ਕਰੋਗੇ ਅਤੇ ਉਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰੋਗੇ, ਤੁਹਾਡਾ ਜਿਹੜਾ weight ਆ ਕਾਫੀ ਹੱਦ ਤੱਕ ਤੁਹਾਡਾ weight ਆ ਜਿਹੜਾ ਘੱਟ ਜਾਏਗਾ। ਦਸ ਪੰਦਰਾਂ ਕਿੱਲੋ ਵੀ ਤੁਹਾਡਾ ਬੋਡੀ weight ਆ ਜਿਹੜਾ ਘੱਟ ਸਕਦਾ ਵਾ ਦੋ ਕੁ ਮਹੀਨੇ ਦੇ ਵਿੱਚ ਵਿੱਚ। ਤੁਸੀਂ ਇੱਕ ਵਾਰੀ ਉਹ ਵੀਡੀਓ ਜਾ ਕੇ ਤੁਸੀਂ ਦੇਖੋ ਜਿਹੜੀ ਮੈਂ ਅੱਜ ਅਪਲੋਡ ਕੀਤੀ ਹੈ ਸਾਢੇ ਸੱਤ ਵਜੇ, ਅਤੇ ਫਿਰ ਤੁਸੀਂ ਦੱਸਣਾ ਮਤਲਬ ਵੀ ਹੈ ਨਾ ਤੁਹਾਨੂੰ ਡਾਈਟ ਪਲਾਨ ਕਿਵੇਂ ਦਾ ਲੱਗਾ। ਬਹੁਤ ਵਧੀਆ ਡਾਈਟ ਪਲਾਨ ਆ। ਉਹਦੇ ਵਿੱਚ ਨਾਲੇ ਜਿਹੜੀ ਸਭ ਤੋਂ ਵੱਡੀ ਚੀਜ਼ ਹੈ ਨਾ, ਉਹਦੇ 'ਚ ਮਤਲਬ ਵੀ ਮੈਂ ਕੋਈ ਵੀ ਬਾਹਰਲੀ ਚੀਜ਼ ਜਿਹੜੀ ਉਹਦੇ 'ਚ ਐਡ ਨਹੀਂ ਕੀਤੀ ਹੈਗੀ। ਉਹਦੇ 'ਚ ਮੈਂ ਸਿਰਫ ਆਪਣੀ ਜਿਹੜੀਆਂ ਘਰ ਦੀਆਂ ਚੀਜ਼ਾਂ ਨੇ, ਵੈਜੀਟੇਬਲ ਵਗੈਰਾ ਨੇ, ਗਰੀਨ ਵੈਜੀਟੇਬਲ ਵਗੈਰਾ ਨੇ, ਉਹੀ ਮੈਂ ਯੂਜ਼ ਕੀਤੇ ਨੇ, ਅਤੇ ਤੁਸੀਂ ਉਹ ਉਹ ਯੂਜ਼ ਕਰ ਸਕਦੇ ਹੋ, ਜਿਵੇਂ ਕੈਰਟ ਵਗੈਰਾ ਹੋ ਗਈ, ਗਾਜਰ ਹੋ ਗਈ, ਘੀਆ ਹੋ ਗਿਆ, ਹੈ ਨਾ, ਇਹੋ ਜਿਹੀਆਂ ਚੀਜ਼ਾਂ ਯੂਜ਼ ਕੀਤੀਆਂ ਨੇ। ਅਤੇ ਜਿਹੜਾ ਸੂਪ ਆ ਉਹ ਦਾਲਾਂ ਤੋਂ ਆਪਾਂ ਤਿਆਰ ਕੀਤਾ ਵਾ, ਵੀ ਤੁਸੀਂ ਸੂਪ ਨੂੰ ਮਤਲਬ ਵੀ ਕਿਵੇਂ ਬਣਾਉਣਾ ਘਰ ਦੇ ਵਿੱਚ, ਰਾਤ ਨੂੰ ਤੁਸੀਂ ਸੂਪ ਪੀਣਾ ਵਾ, ਸਵੇਰੇ ਬ੍ਰੇਕਫਾਸਟ ਵਿੱਚ ਓਟਸ ਦੀਆਂ ਟਿੱਕੀਆਂ ਨੇ ਜਿਹੜੀਆਂ, ਹੈ ਨਾ। ਜੇ ਤਾਂ ਤੁਸੀਂ ਬਣਾ ਲਓਗੇ ਫਿਰ ਤਾਂ ਬਹੁਤ ਵਧੀਆ ਵੈਸੇ, ਕਿਉਂਕਿ ਜਿਹੜੀ ਮੈਂ ਤਰੀਕੇ ਨਾਲ ਤੁਹਾਨੂੰ ਸਮਝਾਇਆ ਵਾ, ਮੈਨੂੰ ਉਮੀਦ ਹੈ ਕਿ ਤੁਸੀਂ ਮਤਲਬ ਵੀ ਬਣਾ ਲਓਗੇ। ਉਹ ਟਿੱਕੀਆਂ ਕੋਈ ਔਖੀਆਂ ਨਹੀਂ ਹੈਗੀਆਂ, ਬਹੁਤ ਸੌਖੀਆਂ ਨੇ ਟਿੱਕੀਆਂ ਬਣਾਉਣੀਆਂ। ਅਤੇ ਉਹਨੂੰ ਬਣਾ ਕੇ ਤੁਸੀਂ, ਜੇ ਤੁਹਾਨੂੰ ਨਹੀਂ ਬਣਾਉਣੀ ਆਉਂਦੀ ਤਾਂ ਤੁਸੀਂ ਵੀਡੀਓ ਦੇ ਥੱਲੇ ਕਮੈਂਟ ਕਰ ਦਿਓ, ਅਤੇ ਫਿਰ ਮੈਂ ਟਿੱਕੀਆਂ ਆਪ ਤੁਹਾਨੂੰ ਬਣਾਉਣੀਆਂ ਦੱਸ ਦਾਂਗਾ ਵੀ ਤੁਸੀਂ ਟਿੱਕੀਆਂ ਨੂੰ ਕਿਵੇਂ ਬਣਾਉਣਾ ਵਾ। ਸੋ ਪਲੀਜ਼ ਉਹ ਡਾਈਟ ਪਲਾਨ ਨੂੰ ਫੋਲੋ ਕਰੋ, ਹੈ ਨਾ, ਕਿਉਂਕਿ ਸਰਦੀਆਂ ਦਾ ਟਾਈਮ ਆ ਅਤੇ ਉਹ ਸਰਦੀਆਂ ਨੂੰ ਦੇਖ ਕੇ ਹੀ ਮੈਂ ਡਾਈਟ ਪਲਾਨ ਆ ਜਿਹੜਾ ਮੈਂ ਬਣਾਇਆ ਵਾ। ਬਹੁਤ ਸਾਰੇ ਮੇਰੇ ਭੈਣ ਭਰਾ ਕਹਿੰਦੇ ਸੀ, ਕਹਿੰਦੇ ਵਿੰਟਰ ਦਾ, ਹੈ ਨਾ, ਸਰਦੀਆਂ ਦਾ ਡਾਈਟ ਪਲਾਨ ਦੱਸੋ ਜੀ, ਜਿਹਦੇ ਨਾਲ ਜਿਹੜਾ ਸਾਡਾ ਬੋਡੀ weight ਆ ਜਿਹੜਾ ਉਹ ਘੱਟ ਸਕੇ ਨਾ। ਸੋ ਮੈਂ ਉਹ ਸਰਦੀਆਂ ਦਾ ਡਾਈਟ ਪਲਾਨ ਆ ਜਿਹੜਾ ਮੈਂ ਉਹੀ ਮਤਲਬ ਵੀ ਲੈ ਕੇ ਆਇਆ ਵਾਂ, ਤੇ ਵੀ ਤੁਸੀਂ ਉਹ ਡਾਈਟ ਪਲਾਨ ਨੂੰ ਤੁਸੀਂ ਫੋਲੋ ਕਰੋ, ਹੈ ਨਾ, ਕਿਉਂਕਿ ਸਰਦੀਆਂ ਦੇ ਵਿੱਚ ਹਰੇਕ ਦਾ ਮਤਲਬ ਵੀ ਇੱਕ ਤਾਂ ਨਮਕੀਨ ਜਿਹੀ ਚੀਜ਼ ਖਾਣ ਨੂੰ ਜੀਅ ਕਰਦਾ ਵਾ, ਚਰਚਰੀ ਚੀਜ਼ ਖਾਣ ਨੂੰ ਜੀਅ ਕਰਦਾ ਵਾ, ਹੈ ਨਾ। ਮਤਲਬ ਵੀ ਮੈਂ ਉਹਦੇ ਵਿੱਚ ਹਰ ਇੱਕ ਚੀਜ਼ ਉੱਦਾਂ ਦੀ ਐਡ ਕੀਤੀ ਹੈ ਜਿਹਦਾ ਤੁਹਾਡੇ ਮਤਲਬ ਵੀ ਸਿਹਤ ਦੇ ਉੱਤੇ ਕੋਈ ਮਤਲਬ ਵੀ ਅਸਰ ਨਹੀਂ ਹੋਊਗਾ, ਪਰ ਤੁਹਾਡਾ ਜਿਹੜਾ ਬੋਡੀ weight ਆ ਉਹ ਘਟੇਗਾ ਹੀ ਘਟੇਗਾ। ਹਰ ਇੱਕ ਚੀਜ਼ ਮੈਂ ਉਹਦੇ ਵਿੱਚ ਮਤਲਬ ਵੀ ਐਡ ਕੀਤੀ ਆ, ਗੁੱਡ ਫੈਟ, ਕਾਰਬੋਹਾਈਡਰੇਟ, ਕਾਰ ਪ੍ਰੋਟੀਨ ਵਗੈਰਾ ਸਾਰਾ ਕੁਛ ਮੈਂ ਉਹਦੇ ਵਿੱਚ ਐਡ ਕੀਤਾ ਵਾ। ਇੱਕ ਵਾਰੀ ਪਲੀਜ਼ ਉਹ ਵੀਡੀਓ ਜ਼ਰੂਰ ਦੇਖੋ। ਜਿਹੜੇ ਮੇਰੇ ਭੈਣ ਭਰਾ ਨੇ ਵੀਡੀਓ ਦੇਖ ਲਈ ਆ ਫਿਰ ਤਾਂ ਬਹੁਤ ਵਧੀਆ, ਅਗਰ ਤੁਸੀਂ ਵੀਡੀਓ ਨਹੀਂ ਦੇਖੀ ਹੈਗੀ ਤਾਂ ਪਲੀਜ਼ ਇੱਕ ਵਾਰੀ ਮੇਰੇ ਚੈਨਲ ਦੇ ਉੱਤੇ ਜਾ ਕੇ ਉਹ ਵੀਡੀਓ ਜ਼ਰੂਰ ਦੇਖੋ। ਤੁਸੀਂ ਅਗਰ ਉਹ ਵੀਡੀਓ ਨੂੰ ਦੇਖ ਕੇ ਤੁਸੀਂ ਉਹ ਡਾਈਟ ਪਲਾਨ ਨੂੰ ਫੋਲੋ ਕਰ ਲਓਗੇ, ਉਹਨੂੰ ਸਟ੍ਰਿਕਟਲੀ ਫੋਲੋ ਕਰੋਗੇ, ਤਾਂ ਤੁਹਾਡਾ ਜਿਹੜਾ ਬੋਡੀ weight ਆ ਉਹ ਬਹੁਤ ਛੇਤੀ ਘਟਣਾ ਸ਼ੁਰੂ ਹੋ ਜਾਏਗਾ ਜੀ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਮੈਨੂੰ ਕਮੈਂਟ ਕਰ ਸਕਦਾ, ਹੁਣ ਪੁੱਛ ਸਕਦਾ ਵਾ, ਹੈ ਨਾ। ਅਗਰ ਕਿਸੇ ਦਾ ਵੀ ਕੋਈ ਵੀ FITNESS ਨੂੰ ਲੈ ਕੇ ਅਗਰ ਤੁਸੀਂ ਚਾਹੁੰਦੇ ਹੋ ਵੀ ਮੈਂ ਮਤਲਬ ਵੀ FITNESS ਦੇ ਰਿਗਾਰਡਿੰਗ ਆਹ ਟੋਪਿਕ ਦੇ ਉੱਤੇ ਵੀਡੀਓ ਲੈ ਕੇ ਆਵਾਂ, ਤਾਂ ਪਲੀਜ਼ ਤਾਂ ਵੀ ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਵੀ ਮੈਂ ਇਹ ਟੋਪਿਕ ਦੇ ਉੱਤੇ ਵੀਡੀਓ ਬਣਾ ਕੇ ਲੈ ਕੇ ਆਵਾਂ ਤੁਹਾਡੇ ਵਾਸਤੇ, ਤਾਂ ਮੈਂ ਕੋਸ਼ਿਸ਼ ਕਰਾਂਗਾ ਵੀ ਛੇਤੀ ਤੋਂ ਛੇਤੀ ਮੈਂ ਉਹ ਟੋਪਿਕ ਦੇ ਉੱਤੇ ਵੀ ਤੁਹਾਡੇ ਸਾਰਿਆਂ ਵਾਸਤੇ ਮੈਂ ਵੀਡੀਓ ਜਿਹੜੀ ਉਹ ਮੈਂ ਬਣਾ ਕੇ ਲੈ ਕੇ ਆਵਾਂ ਵੀ, ਹੈ ਨਾ। ਜਿਹੜੀ ਤੁਸੀਂ ਵੀਡੀਓ ਕਹੋਗੇ ਤੁਸੀਂ FITNESS ਦੇ ਰਿਗਾਰਡਿੰਗ ਕਿਸੇ ਵੀ ਤਰ੍ਹਾਂ ਦਾ ਹੀ, ਹੈ ਨਾ, ਤਾਂ ਮੈਂ ਕੋਸ਼ਿਸ਼ ਕਰਾਂਗਾ ਪੂਰੀ। ਪਹਿਲਾਂ ਮੈਂ ਸਰਚ ਕਰਾਂਗਾ ਉਹ ਟੋਪਿਕ ਦੇ ਉੱਤੇ ਜਿਹੜਾ ਤੁਸੀਂ ਟੋਪਿਕ ਦੱਸੋਗੇ, ਪਹਿਲਾਂ ਉਹਨੂੰ ਸਰਚ ਕਰਾਂਗਾ ਚੰਗੀ ਤਰ੍ਹਾਂ, ਫਿਰ ਹੀ ਮੈਂ ਉਹਦੇ 'ਤੇ ਵੀਡੀਓ ਬਣਾ ਕੇ ਲੈ ਕੇ ਆਵਾਂਗਾ। ਸੋ ਕੋਈ ਵੀ ਵੀਡੀਓ ਜਿਹੜੀ ਮੈਂ ਲੈ ਕੇ ਆਉਂਦਾ ਉਹ ਬਿਨਾਂ ਸਰਚ ਕੀਤੇ ਹੋਏ ਜਾਂ ਬਿਨਾਂ ਪ੍ਰੈਕਟੀਕਲ ਤੋਂ ਨਹੀਂ ਮੈਂ ਲੈ ਕੇ ਆਉਂਦਾ। ਪਹਿਲਾਂ ਮੈਂ ਸਰਚ ਕਰਦਾ, ਪ੍ਰੈਕਟੀਕਲ ਕਰਦਾ, ਫਿਰ ਹੀ ਮੈਂ ਤੁਹਾਡੇ ਵਾਸਤੇ ਉਹ ਚੀਜ਼ ਲੈ ਕੇ ਆਉਂਦਾ ਵਾ ਜਿਹਦੇ ਨਾਲ ਤੁਹਾਨੂੰ ਜਿਹੜਾ ਕਿ ਬੈਨੀਫਿਟ ਹੋ ਸਕੇ ਜੀ। ਸੋ ਅਗਰ ਤੁਹਾਡੇ ਵਿੱਚ ਕਿਸੇ ਵੀ ਮੇਰੇ ਭੈਣ ਭਰਾ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਮੈਨੂੰ ਹੁਣ ਪੁੱਛ ਸਕਦਾ ਵਾ। ਅਗਰ ਜਿਹੜਾ ਕੋਈ ਮਤਲਬ ਵੀ ਮੇਰੀ ਵੀਡੀਓ ਨੂੰ ਦੇਖ ਕੇ, ਹੈ ਨਾ, ਵੀ ਜਿਹਨੇ ਡਾਈਟ ਪਲਾਨ ਸ਼ੁਰੂ ਕੀਤਾ ਜਾਂ ਕੁਛ ਵਰਕਆਊਟ ਵਗੈਰਾ ਸ਼ੁਰੂ ਕੀਤਾ ਵਾ, ਤਾਂ ਪਲੀਜ਼ ਉਹ ਮਤਲਬ ਵੀ ਮੈਨੂੰ ਦੱਸਿਆ ਕਿ ਕਿਸੇ ਦਾ ਕਿੰਨਾ weight ਘਟਿਆ ਵਾ, ਹੈ ਨਾ, ਕਿਸੇ ਦਾ ਦੋ ਕਿੱਲੋ ਘਟਿਆ, ਤਿੰਨ ਕਿੱਲੋ ਘਟਿਆ ਜਾਂ ਪੰਜ ਕਿੱਲੋ ਘਟਿਆ ਜਾਂ ਨਹੀਂ ਘਟਿਆ ਹੈਗਾ, ਜਾਂ ਜੇ ਵੱਧ ਵੀ ਗਿਆ ਤਾਂ ਵੀ ਦੱਸਿਓ ਜੇ ਤੁਹਾਡਾ ਮਤਲਬ ਬੋਡੀ weight ਘਟਿਆ। ਜੇ ਇਸ ਟਾਈਮ ਮੇਰੇ ਨਾਲ live ਬੈਠਾ ਵਾ, ਅਗਰ ਕਿਸੇ ਨੂੰ ਕੁਛ ਵੀ ਕੁਛ ਵੀ ਹੈ ਨਾ ਪਰਸੈਂਟ ਦੋ ਪਰਸੈਂਟ ਵੀ ਤੁਹਾਨੂੰ ਬੈਨੀਫਿਟ ਹੋਇਆ ਵਾ ਤਾਂ ਪਲੀਜ਼ ਮੈਨੂੰ ਜ਼ਰੂਰ ਦੱਸਿਓ, ਹੈ ਨਾ, ਵੀ ਹਾਂ ਵੀ ਤੁਹਾਨੂੰ ਆਹ ਚੀਜ਼ ਦਾ ਬੈਨੀਫਿਟ ਹੋਇਆ ਵਾ ਜਾਂ ਨਹੀਂ ਹੋਇਆ, ਤਾਂ ਪਲੀਜ਼ ਮੈਨੂੰ ਤੁਸੀਂ ਦੱਸਿਓ, ਇਸ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ।
ਇਹਨੇ ਪਾਪਾ।
ਸੋ ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਹੈ ਫ੍ਰੀ ਬੈਠਾ, ਹੈ ਨਾ, ਜਾਂ ਮਤਲਬ ਕਿ ਇਹਦਾ ਕੋਈ ਸਵਾਲ ਤਾਂ ਪਲੀਜ਼ ਪੁੱਛ ਸਕਦਾ, ਨਹੀਂ ਤਾਂ ਫਿਰ ਆਪਾਂ live ਹੈ ਜਿਹੜੀ ਜੀ ਉਹ ਆਪਾਂ ਬੰਦ ਕਰਦੇ ਹਾਂ ਅਤੇ ਆਪਾਂ ਮਿਲਦੇ ਹਾਂ ਕੱਲ੍ਹ ਨੂੰ। ਜਿਹੜੀ ਇੱਕ ਵੀਡੀਓ ਲੈ ਕੇ ਆ ਰਿਹਾ ਮੈਂ ਤੁਹਾਡੇ ਵਾਸਤੇ, ਸਾਰਿਆਂ ਲਈ ਬਹੁਤ ਵਧੀਆ ਵੀਡੀਓ ਲੈ ਕੇ ਆ ਰਿਹਾ ਜੀ। ਸੋ ਚੈਨਲ ਨਾਲ ਮੇਰੇ ਨਾਲ ਬਣੇ ਰਹੋ ਜੀ। ਜਦੋਂ ਤੁਸੀਂ ਵੀਡੀਓ ਥੱਲੇ ਵਧੀਆ ਕਮੈਂਟ ਕਰਦੇ ਹੋ ਜਾਂ ਵੀਡੀਓ ਦੇਖਦੇ ਹੋ ਨਾ, ਤਾਂ ਬਹੁਤ ਮੋਟੀਵੇਸ਼ਨ ਆ ਜਿਹੜਾ ਮੈਨੂੰ ਉਹ ਮਿਲਦਾ ਜੀ, ਹੈ ਨਾ। ਸੋ ਇਸੇ ਤਰ੍ਹਾਂ ਜਿਹੜਾ ਪਿਆਰ ਆ ਤੁਸੀਂ ਬਣਾਈ ਰੱਖਿਓ ਜੀ। ਸੋ ਠੀਕ ਹੈ ਜੀ, ਫਿਰ ਓਕੇ ਜੀ, ਗੁੱਡ ਨਾਈਟ ਜੀ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਾਪਾ।